ਇਹ ਦੋ ਪਾਰਟੀਆਂ ਆਸੇ ਲੜੀਆਂ ਨੇ ਕਿਚਨ ਹਮ ਇੱਕ ਗੁਰਦਾਸਾਹ ਦੇ ਪਿਛਲੇ ਪਾਸੇ ਨੇ ਜੀ ਘਰ ਦੋ ਚਾਰ ਘਰ ਪਿਛਲੇ ਪਏ ਦੋ ਚਾਰ ਅਗਲੇ ਪਾਸੇ ਨੇ ਹਮ ਕੁਝ ਡੇਰੇੋਂ ਆਏ ਨੇ ਬਾਹਰ ਡੇਰਾ ਸਾਡਾ ਪਿੰਡ ਨੂਰਪੁਰ ਦਾ ਥੋੜਾ ਕਿਚਨ ਬਾਹਰ ਹੀ ਦੇ ਨੇ ਉਹ ਵੀ ਆਏ ਨੇ ਹਮ ਇਹਨਾਂ ਦੀ ਆਪਸ ਵਿੱਚ ਝਗੜਾ ਚੱਲ ਰਿਹਾ ਸੀ ਹਮ ਇਹ ਝਗੜੇ ਨੂੰ ਵੱਧ ਕਰਕੇ ਇਹਨਾਂ ਨੇ 10 ਵਜੇ ਦੇ ਕਰੀਬ ਰਾਤ ਨੂੰ ਇਹਨਾਂ ਨੇ ਗੁਰੂ ਘਰ ਵਿੱਚ ਪਿੱਛੋਂ ਚੜ ਗਏ ਨੇ ਤੇ ਗੁਰੂ ਘਰ ਦੀਆਂ ਕੁਝ ਇੱਟਾਂ ਜਾਨੀ ਸਾਡੀਆਂ ਬਚੀਆਂ ਸੀ ਉੱਤੇ ਗੁਰੂ ਘਰ ਦੇ ਪਈਆਂ ਸੀ ਇਹਨਾਂ ਨੇ ਉੱਤੋਂ ਇੱਟਾਂ ਰੋੜਾ ਚਲਾਉਣਾ ਸ਼ੁਰੂ ਕਰ ਦਿੱਤੀਆਂ ਗੁਰੂ ਦੇ ਉੱਪਰ ਜੋ ਕਿ ਸਿੱਖ ਭਾਈਚਾਰੇ ਦਾ ਇਹਨਾਂ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ ਇਹਨਾਂ ਨਾਲ ਕੋ ਲੈਣ ਦੇਣ ਕਿਸੇ ਸਿੱਖ ਭਾਈਚਾਰੇ ਦੇ ਨਾਲ ਕੋਈ ਕੋਈ ਬੈਰ ਨਹੀਂ ਕੋਈ ਰੋਧ ਨਹੀਂ ਕੋਈ ਲੜਾਈ ਨਹੀਂ ਉਹ ਝਗੜਾ ਨਹੀਂ ਇਹਨਾਂ ਦਾ ਆਪਸ ਵਿੱਚ ਇਹਨਾਂ ਕੀਤਾ ਵਾ ਤੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਪ੍ਰਸ਼ਾਸਨ ਨੂੰ ਕਿ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਜੋ ਅਨਸਰ ਚੜ੍ਹੇ ਨੇ ਉੱਪਰ ਜੋ ਪਿੰਡ ਇਹਨਾਂ ਦੀ ਕਿਤੇ ਫੁਟੇਜ ਵਗੈਰਾ ਆਈਆਂ ਟੀਵੀ ਉਹਨਾਂ ਨੂੰ ਉਹਨਾਂ ਦਿਖਾ ਦਿੱਤਾ ਹੈ ਅੱਛਾ ਜੀ ਪ੍ਰਸ਼ਾਦ ਉਹ ਡਿਪਟੀ ਸਾਹਿਬ ਆਏ ਉਹਨਾਂ ਨੂੰ ਸਭ ਨੂੰ ਦਿਖਾ ਦਿੱਤਾ ਜੀ ਤੇ ਕੀ ਮੰਗ ਕਰਦੇ ਮੈਂ ਕਰ ਪ੍ਰਸ਼ਾਦ ਨੂੰ ਕਿ ਵੀ ਸਖਤ ਸਜ਼ਾ ਕਰਵਾ ਜੇ ਅੱਗੇ ਤੋਂ ਇਹ ਕੰਮ ਨਾ ਹੋਵੇ ਇਹ ਦੇਖੋ ਮੈਂ ਸਾਹਮਣੇ ਤਾਂ ਕਿ ਬਹੁਤ ਮਾੜੀ ਗੱਲ ਹੈ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ ਇਹਦੇ ਪਿੱਛੇ ਕਾਰਨ ਹਨ ਜਿੰਨੀਆਂ ਵੀ ਬਿਆਦੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਤ ਪਹਿਲਾਂ 5 ਸਾਲ ਕਾਂਗਰਸ ਦੀ ਰਹੀ ਗੁੱਟਾ ਫੜ ਕੇ ਸਹੋਂ ਉਦੋਂ ਬਾਅਦ ਆ ਦੂਜੀ ਆ ਗਈ ਤੇ ਹੋਇਆ ਕੁਝ ਵੀ ਨਹੀਂ ਤੇ ਮੈਂ ਅਕਸਰ ਇਹ ਗੱਲ ਕਹਿਣਾ ਬਈ ਇਹ ਜੇ ਹੁਣ ਬਿਆਦਮੀਆਂ ਹੋ ਰਹੀਆਂ ਜੇ ਪਿੱਛੇ ਬਿਆਦਮੀਆਂ ਹੋਈਆਂ ਤੇ ਇਹਦਾ ਮਤਲਬ ਇਹ ਹੁਣ ਵਾਲੀਆਂ ਬਿਆਦਮੀਆਂ ਪਿਛਲੇ ਵਾਲੀ ਬਿਆਦਮੀ ਨਾਲੇ ਜੋੜ ਲਈਏ ਇਹ ਸਰਕਾਰ ਨੂੰ ਅੱਖਾਂ ਖੋਲ ਕੇ ਚੱਲਣਾ ਚਾਹੀਦਾ ਮੈਂ ਤਾਂ ਆਪ ਵੀ ਕਹਿਣਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ ਔਰ ਜੇ ਆ ਪਿਛੇ ਹੁਣ ਅਨੰਦਪੁਰ ਸਾਹਿਬ ਹੋਈ ਉਹ ਘਟਨਾਵਾਂ ਦੇ ਵਿੱਚ ਅਸੀਂ ਆਪ ਪੈਰ ਬਾਈ ਕੀਤੀ ਸ਼ੋਣੀ ਕਮੇਟੀ ਨੇ 5 ਸਾਲ ਉਹਨੂੰ ਕਹਿ ਇਹ ਤਾਂ 5 ਸਾਲ ਕੁਝ ਵੀ ਨਹੀਂ ਕੀ ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫੇਰ ਬੰਦਾ ਸੋਚ ਕੇ ਹੱਥ ਪਾਊਗਾ ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਹੈ ਨਿੱਜੀ ਲਗਿਆ ਤੇ ਗੁਰੂ ਘਰ ਦੇ ਵਿੱਚ ਕਿਉਂ ਗੁਰੂ ਘਰ ਤਾਂ ਸਾਰਿਆਂ ਨੂੰ ਜੋੜਦਾ ਤੇ ਜੇ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਕੱਲਾਂ ਨਰਾਦਰ ਦੀਆਂ ਗੱਲਾਂ ਕਰਨੀਆਂ ਤੇ ਮੈਂ ਸਮਝਦਾ ਸਮਾਜ ਦੇ ਵੀ ਲਾਹਣਤ ਪੈਣੀਆਂ ਹੋਣਗੀਆਂ ਤੇ ਗੁਰੂ ਘਰਾਂ ਵੀ ਫੇਰ ਕੁਝ ਇਹ ਨਹੀਂ ਲੈ ਨਹੀਂ ਕਰਦਾ ਜੋਗ ਚ ਲੈ ਕੇ ਜਾਉਂਗੇ ਉਹ ਹੀ ਦੇਖੋ ਜੀ ਬਹੁਤ ਮਨਤਪਕੀ ਘਟਨਾਵਾਂ ਵਾਪਰੀ ਹੈ ਦਾਸ ਨੂੰ ਗੁਰਜੀਤ ਸਿੰਘ ਵੱਲੋਂ ਰਾਤ ਨੂੰ 1:30 ਵਜੇ ਫੋਨ ਗਿਆ ਹੈ ਹੂੰ ਕਿ ਬਾਬਾ ਜੀ ਗੁਰਦੁਆਸਤ ਦੇ ਹਮਲਾ ਹੋ ਗਿਆ ਵਾ ਬੜੀ ਜਿਆਦਾ ਬੇਚੀ ਹੋ ਰਹੀ ਆ ਹੂੰ ਤੇ ਤੁਸੀਂ ਪੁਲਿਸ ਮੁਲਾਜ਼ਮਾਂ ਦੇ ਨਾਲ ਇਨਫੋਰਮ ਕਰੋ ਜੀ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਭੇਜੋ ਹੂੰ ਤੇ ਦਾਸ ਨੇ ਫਿਰ ਇੱਕ 12 ਨੰਬਰ ਦੇ ਉੱਤੇ ਜੈਸਟ ਫੋਨ ਕੀਤਾ ਹੂੰ ਤੇ ਉਹਨਾਂ ਕੰਡੈਕਟ ਕਰਨ ਤੇ ਪੁਲਿਸ ਪਾਰਟੀ ਜਲਦੀ ਹੀ ਇੱਥੇ ਭੇਜ ਦਿੱਤੀ ਠੀਕ ਹੈ ਤੇ ਪੁਲਿਸ ਪਾਰਟੀ ਨੂੰ ਵੇਖ ਕੇ ਫਿਰ ਇਹ ਜਿਹੜੇ ਬੰਦੇ ਨੇ ਕੋਠੇ ਤੋਂ ਥੱਲੇ ਆੜ ਕੇ ਪੱਜੰਦੀ ਕੋਸ਼ਿਸ਼ ਕੀਤੀ ਇਹਨਾਂ ਤੇ ਇਹਨਾਂ ਨੇ ਬਹੁਤ ਹੀ ਘੋਰ ਪਾਪ ਕੀਤਾ ਸਾਡੇ ਗੁਰੂ ਘਰ ਦੀ ਬੇਅਬੀ ਕੀਤੀ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਸਰ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਪਹੁੰਚਦੇ ਕੀ ਹਾਲਾਤ ਵੇਖੇ ਤੇ ਮੈਂ ਹਾਲਾਤ ਵੇਖੇ ਤੇ ਬਹੁਤ ਦਰਦਨਾਕ ਹਾਲਾਤ ਸਨ ਇਟਾ ਮਟੇ ਚ ਫੇਰੇ ਖਿਲੜੇ ਪਏ ਸਨ ਤੇ ਗੁਰਦੁਆਰ ਸਾਹਿਬ ਦੇ ਜੋ ਬਾਥਰੂਮ ਦੇ ਗੇਟ ਤੇ ਸ਼ੈੱਡ ਸਨ ਉਹਨਾਂ ਦੇ ਉੱਤੇ ਇਟਾ ਮਾਰੀਆਂ ਗਈਆਂ ਇਹ ਕੌਣ ਲੋਕ ਸਨ ਇਹ ਲੋਕ ਕ੍ਰਿਸਚਨ ਭਾਈਚਾਰੇ ਨਾਲ ਬਲੋਂਗ ਕਰਦੇ ਨੇ ਤੇ ਇਹਨਾਂ ਦੇ ਗੁਰਦਾ ਸਾਹਿਬ ਸਿੱਟੀ ਕੰਮ ਲੱਗੇ ਹੋਏ ਨੇ ਹਾਂਜੀ ਲੱਗੇ ਹਾਂ ਉਹਨਾਂ ਚਾਹੀਏ ਫੋਟੋ ਜਾਈਏ ਉਹਨਾਂ ਹਾਂਜੀ ਉਹਨਾਂ ਚ ਫੋਟੋ ਜਿਹੜੀਆਂ ਨੇ ਉਹ ਡਿਪਟੀ ਸਾਹਿਬ ਨੂੰ ਦੇ ਦਿੱਤੀਆਂ ਗਈਆਂ ਨੇ ਪਿੰਡ ਨੋਟਪੁਰ ਵਿੱਚ ਕਿ 2 24 ਨੌ ਰਾਤ ਨੂੰ ਕੋਈ 11 12 ਜਿਵੇਂ ਕੋਈ ਲਗਭਗ ਕ੍ਰਿਸ਼ਨਾ ਨੂੰ ਬਰਾਣੀ ਦੇ ਆਪਟ ਪਰਿਵਾਰ ਦੀ ਇਹ ਝਗੜੇ ਸੀ ਇਹਨਾਂ ਦੇ ਆਪ ਵਟੋ-ਵਟਟੀ ਹੋਏ ਸੀ ਜਿਹੜੀ ਨਾਲੇ ਗੁਰਦੁਆਰਾ ਸਾਹਿਬ ਪੈਂਦਾ ਉਹਨਾਂ ਨੇ ਗੁਰਦੁਆਰੇ ਦੇ ਨਾਲ ਨੋਮੀਨੇਟਿਓਨ ਨਾਲ ਕੀਤਾ ਉਹਦੇ ਵਿੱਚ ਗੁਰਦੁਆਰੇ ਦੇ ਪਰਿਸ਼ਾਦ ਦੇ ਛੱਤ ਜਿਹੜੇ ਉਹ ਦਿੱਤਾ ਗੁਰਦੁਆਰਾ ਸਟਰੀ ਕਮਟੀ ਵੱਲੋਂ ਉਹਦੇ ਉੱਤੇ ਪਾਸਪਰ ਹੋਈ ਹੈ ਜਿਹੜੀ ਪਨੀ ਗੱਤ ਕਰਾਂਗੇ ਕੋਈ ਅਰੈਸਟ ਕੋਈ ਨਹੀਂ ਹਾਲੇ ਤੁਸੀਂ ਮੌਕੇ ਤੇ ਹੈਗੇ ਆ ਅਰੇ ਮੌਕੇ ਜਿਆਦਾ ਲੈ ਰਹੇ ਆ ਤੇ ਇਸ ਤੋਂ ਬਾਅਦ ਕਾਰਵਾਈ ਕਰਾਂਗੇ ਸਰ ਕਾਰਵਾਈ ਸਰ ਕਿਹੜੀ ਗੁਰਬੰਦੀ ਕਾਰਜ ਕਰਨਾ ਕਾਨੂੰਨ ਸਾ